ਲੋਕਾਂ ਦਾ ਅਥਾਹ ਪਿਆਰ ਔਰ ਲੋਕ ਆਪ ਮੁਹਾਰੇ ਆ ਰਹੇ ਆ। ਜਿੱਥੇ ਕੈਂਡੀਡੇਟ ਵੀ ਨਹੀਂ ਮੌਜੂਦ ਹੁੰਦਾ, ਲੋਕ ਆਪਣੇ ਆਪ ਰੋਡ ਸ਼ੋਅ ਕਰ ਰਹੇ ਨੇ। ਸੋ ਮੈਨੂੰ ਲੱਗਦਾ ਇੱਕ ਵਾਰ ਫਿਰ ਜਿਹੜੇ ਪੰਜਾਬ ਦੇ ਲੋਕ ਨੇ, ਸਾਡੀ ਜਿਹੜੀ ਕੌਮ ਹੈ, ਉਹ ਪਲਟਾ ਮਾਰਨ ਦੀ ਤਿਆਰੀ 'ਚ। ਔਰ ਮੈਨੂੰ ਤਾਂ ਬਹੁਤ ਖੁਸ਼ੀ ਹੈ, ਚਲੋ ਨਤੀਜੇ ਜੋ ਵੀ ਹੋਣਗੇ ਠੀਕ ਹੈ, ਪਰ ਕੌਮ ਇਕੱਤਰ ਹੁੰਦੀ ਨਜ਼ਰ ਆ ਰਹੀ ਹੈ।
ਤੁਹਾਨੂੰ ਕੀ ਲੱਗਦਾ ਫਿਰ ਇਸ ਵਾਰ ਫਤਵਾ ਦੇਣਗੇ ਲੋਕ?
ਇਸ ਗੱਲ ਦੇ ਵਿੱਚ ਮੈਨੂੰ ਲੱਗਦਾ ਕੋਈ ਸ਼ੱਕ ਹੀ ਨਹੀਂ ਹੈਗਾ। ਤੁਹਾਡਾ ਸਵਾਲ ਹੀ ਗਲਤ ਹੋ ਗਿਆ। ਤੁਸੀਂ ਇਹ ਪੁੱਛਣਾ ਸੀ ਵੀ ਜਿੱਤਣ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀਆਂ ਕੀ ਪਲੈਨਿੰਗ ਨੇ ਸੰਗਰੂਰ ਦੇ ਲਈ, ਇਹ ਸਵਾਲ ਪੁੱਛਣਾ ਚਾਹੀਦਾ ਸੀ। ਤੁਸੀਂ ਵੇਖੋ, ਆਪਾਂ ਲੌਂਗੋਵਾਲ ਦੇ ਵਿੱਚ ਇਸ ਵਕਤ ਚੱਲ ਰਹੇ ਹਾਂ, ਹਨਾ, ਤੇ ਲੋਕ ਸੜਕਾਂ ਤੇ ਆਏ ਨੇ, ਅਥਾਹ ਪਿਆਰ ਹੈ, ਨਵੀਆਂ ਜੁਆਇਨਿੰਗਸ ਹੋ ਰਹੀਆਂ ਨੇ ਇਸ ਵਕਤ, ਲੋਕ ਅੱਗੇ ਫੁੱਲ ਲੈ ਕੇ ਖੜੇ ਹੋਏ ਨੇ ਤੇ ਮੈਨੂੰ ਤਾਂ ਇਸ ਗੱਲ ਦੇ ਵਿੱਚ ਕੋਈ ਵੀ ਸ਼ੱਕ ਨਹੀਂ ਲੱਗਦਾ। ਔਰ ਬਹੁਤ ਵੱਡੀ ਲੀਡ ਦੇ ਨਾਲ, ਮਤਲਬ ਮੈਨੂੰ ਲੱਗਦਾ ਸੰਗਰੂਰ ਦਾ ਮੁਕਾਬਲਾ ਵੀ ਮੈਂ ਅੱਜ ਵੇਖਿਆ ਜੀ, ਮੈਨੂੰ ਲੱਗਦਾ ਇੱਕ ਤਰਫਾ ਹੀ ਹੋਇਆ ਪਿਆ।
ਆਮ ਆਦਮੀ ਪਾਰਟੀ ਕਹਿੰਦੇ ਭਾਈ ਸੰਗਰੂਰ ਤਾਂ ਸਾਡੀ ਰਾਜਧਾਨੀ ਕਹਿ ਦਿੱਤਾ ਜਾਂਦਾ ਹੈਗਾ ਵੀ ਇਹਦੇ ਵਿੱਚ ਤਾਂ ਕੋਈ ਹੋਰ ਬੰਦਾ ਆ ਜਾਏ ਮਤਲਬ ਹੀ ਨਹੀਂ ਪੈਂਦਾ। ਤੁਹਾਨੂੰ ਕੀ ਲੱਗਦਾ ਫਿਰ?
ਮੈਨੂੰ ਲੱਗਦਾ ਹੁਣ ਆਮ ਆਦਮੀ ਪਾਰਟੀ ਨੂੰ ਆਪਦੀ ਰਾਜਧਾਨੀ ਬਦਲਣੀ ਪੈਣੀ ਹੈ, ਜਿਹੜੇ ਉਹਨਾਂ ਦੇ ਹਾਲ ਨੇ ਕਿ ਹੁਣ ਇਹ ਰਾਜਧਾਨੀ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਬਣ ਚੁੱਕੀ ਹੈ ਤੇ ਹੁਣ ਇਹ ਰਾਜਧਾਨੀ ਹਮੇਸ਼ਾ ਦੇ ਲਈ ਜਿੰਨਾ ਚਿਰ ਦੁਨੀਆ ਰਹਿਣੀ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਰਹੇਗੀ।
ਸੋ ਦੋਸਤੋ, ਸੰਗਰੂਰ ਦੇ ਵਿੱਚ ਮੌਜੂਦ ਆਂਗੇ ਤੇ ਇਸ ਸਮੇਂ ਸਿਮਰਨਜੀਤ ਸਿੰਘ ਮਾਨ ਜੀ ਦਾ ਜਿਹੜਾ ਰੋਡ ਹੈਗਾ, ਕਾਫਲਾ ਹੈਗਾ, ਉਹ ਪੀਕ ਤੇ ਚੱਲ ਰਿਹਾ ਹੈਗਾ। ਗੱਡੀਆਂ ਦਾ ਹੜ੍ਹ ਆ ਚੁੱਕਿਆ ਹੈਗਾ, ਲੋਕਾਂ ਦਾ ਹੜ੍ਹ ਆ ਚੁੱਕਿਆ ਹੈਗਾ ਤੇ ਲੋਕ ਪਿੰਡਾਂ ਦੇ ਵਿੱਚੋਂ ਵੀ ਨਿਕਲ ਨਿਕਲ ਕੇ ਉਹਨਾਂ ਨੂੰ ਸਤਿਕਾਰ ਦੇ ਰਹੇ ਨੇਗੇ। ਕਿਸੇ ਵੀ ਤਰਫ ਨਿਗਾਹ ਮਾਰੀਏ ਲੋਕ ਹੀ ਲੋਕ ਨੇਗੇ ਤੇ ਦੇਖ ਸਕਦੇ ਹੋਗੇ ਸਾਡੇ ਨਾਲ ਬਾਈ ਰਫਤਾਰ ਰਾਏ ਵੀ ਨੇਗੇ। ਰਫਤਾਰ ਬਾਈ, ਕੀ ਲੱਗਦਾ ਮਾਹੌਲ ਫਿਰ ਪਿੰਡਾਂ ਦੇ ਵਿੱਚ ਫਿਰ ਰਹੇ ਹਾਂਗੇ, ਲੋਕਾਂ ਦਾ ਕੀ ਵਿਊ ਹੈ?
ਲੋਕੀ ਕਹਿੰਦੇ ਐਤਕੀ ਬਾਲਟੀ ਭਰ ਦਾਂਗੇ, ਕਹਿੰਦੇ ਮਾਨ ਨੂੰ ਪਾਰਲੀਮੈਂਟ ਦੀਆਂ ਪੌੜੀਆਂ ਚਾੜਾਂਗੇ। ਪਿੱਛੇ ਇਕੱਠ ਦਿਖਾ ਦਿਓ ਤੁਸੀਂ, ਸੰਗਰੂਰ ਦੇ ਵਿੱਚ ਲਾਲਾ ਲਾਲਾ ਹੋਈ ਪਈ ਆ, ਬਸ ਐਲਾਨ ਹੋਣਾ ਬਾਕੀ ਆ ਮੇਰਾ ਵੀਰ।
ਬਿਲਕੁਲ ਬਿਲਕੁਲ, ਦੇਖ ਸਕਦੇ ਹੋਗੇ। ਸੋ ਯਹਾ ਕੱਲੇ ਕੱਲੇ ਨੌਜਵਾਨ ਦਾ, ਕੱਲੇ ਕੱਲੇ ਵੀਰਾਂ ਦਾ ਇਹੀ ਕਹਿਣਾ ਹੈ, ਐਲਾਨ ਹੋਣਾ ਬਾਕੀ ਹੈ, ਜਿੱਤ ਸਾਡੀ ਪੱਕੀ ਹੋਈ ਪਈ ਹੈ। ਦੇਖ ਸਕਦੇ ਹੋ ਕਿ ਜਿਹੜਾ ਇਸ ਸਮੇਂ ਮਾਨ ਸਾਹਿਬ ਦਾ ਕਾਫਲਾ ਵੀ ਆ ਰਿਹਾ ਹੈਗਾ ਤੇ ਛੋਟੇ ਛੋਟੇ ਬੱਚੇ ਵੀ ਉਹਨਾਂ ਨੂੰ ਦੇਖਣ ਆ ਰਹੇ ਨੇ। ਅਸੀਂ ਤੁਹਾਨੂੰ ਹੋਰ ਵੀ ਉਹਨਾਂ ਨਾਲ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿ ਮਾਨ ਸਾਹਿਬ ਕੀ ਕਹਿਣਾ ਹੈ, ਕਿਉਂਕਿ ਲੋਕਾਂ ਦਾ ਜਿਹੜਾ ਪਿਆਰ ਹੈ, ਲੋਕਾਂ ਦਾ ਜਿਹੜਾ ਸਤਿਕਾਰ ਹੈ, ਇਸ ਸਮੇਂ ਮਾਨ ਸਾਹਿਬ ਦੇ ਹੱਕ ਦੇ ਵਿੱਚ ਨਿੱਤਰਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਕਿ ਮਾਨ ਸਾਹਿਬ ਇਸ ਸਮੇਂ ਗੱਡੀ ਦੇ ਉੱਤੇ ਵਿਰਾਜਮਾਨ ਨੇਗੇ ਤੇ ਉਹ ਉਹਨਾਂ ਦੇ ਨਾਲ ਨਵਜੋਤ ਕੌਰ ਲੰਬੀ ਜੀ ਵੀ ਮੌਜੂਦ ਨੇ। ਸੋ ਦੇਖ ਸਕਦੇ ਹੋ ਕਿ ਗੱਡੀ ਦੇ ਉੱਤੇ ਜਿਹੜੀ ਸਟੀਲ ਦੀ ਬਾਲਟੀ ਵੀ ਰੱਖੀ ਗਈ ਹੈਗੀ, ਚੋਣ ਨਿਸ਼ਾਨ ਵੀ ਰੱਖਿਆ ਗਿਆ ਹੈਗਾ ਤੇ ਨਵਜੋਤ ਕੌਰ ਲੰਬੀ ਜੀ ਵੀ ਉਹਨੇ। ਸਤਿ ਸ਼੍ਰੀ ਅਕਾਲ ਨਵਜੋਤ ਕੌਰ ਜੀ, ਠੀਕ ਹੋ ਜੀ?
ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਮੈਂ ਇਹੀ ਪੁੱਛਣਾ ਚਾਹੂੰਗਾ, ਕੀ ਕਹਿਣਾ ਜੀ ਲੋਕਾਂ ਦਾ ਫਿਰ? ਲੋਕ ਇਸ ਸਮੇਂ ਮੈਂ ਕਹਿਣਾ ਪਿਆਰ ਸਤਿਕਾਰ ਬਹੁਤ ਦੇ ਰਹੇ ਨੇਗੇ।
ਜੀ ਬਿਲਕੁਲ, ਤੁਸੀਂ ਦੇਖੋ ਸਹੀ, ਜਦੋਂ ਮੈਂ ਅੱਜ ਮਾਰਨਿੰਗ ਰੋਡ ਸ਼ੋਅ ਅਟੈਂਡ ਕਰਨ ਦੇ ਲਈ ਆਈ ਸੀ, ਸਿਰਫ ਪਹਿਲੇ ਪਿੰਡ ਤੋਂ ਸ਼ੁਰੂਆਤ ਹੋ ਰਹੀ ਸੀਗੀ ਤਾਂ ਉੱਥੇ ਹੀ ਬਹੁਤ ਵੱਡਾ ਇਕੱਠ ਸੀ ਔਰ ਜਿਵੇਂ ਜਿਵੇਂ ਅਗਲੇ ਪਿੰਡਾਂ 'ਚ ਜਾ ਰਹੇ ਹਾਂ, ਨਾਲ ਇਕੱਠ ਸਾਨੂੰ ਹੋਰ ਮਿਲਦਾ ਜਾ ਰਿਹਾ। ਲੋਕ ਆਪ ਮੁਹਾਰੇ ਆ ਰਹੇ ਨੇ, ਲੋਕਾਂ ਦਾ ਪਿਆਰ ਹੈ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਪ੍ਰਤੀ ਔਰ ਮੈਨੂੰ ਲੱਗਦਾ ਹੋਣਾ ਵੀ ਚਾਹੀਦਾ ਕਿਉਂਕਿ ਇਸ ਵਾਰ ਫਿਰ ਪੰਜਾਬ ਦੇ ਵਿੱਚ ਇੱਕ ਪੰਥਕ ਲਹਿਰ ਜੋ ਮੈਨੂੰ ਲੱਗਦਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਲਾਈਵ ਅੱਖੀਂ ਨਹੀਂ ਵੇਖੀ ਹੈ ਨਾ, ਕਿ ਮੈਂ ਸਿਰਫ ਉਸ ਚੀਜ਼ ਦਾ ਇਤਿਹਾਸ ਪੜ੍ਹਿਆ ਤੇ ਮੈਨੂੰ ਉਹੀ ਲਹਿਰ ਅੱਜ ਫਿਰ ਦੇਖਣ ਨੂੰ ਮਿਲ ਰਹੀ ਹੈ।
ਜੀ ਜੀ ਜੀ
ਮੈਂ ਖਡੂਰ ਸਾਹਿਬ ਵੀ ਜਾ ਕੇ ਆਈ, ਫਰੀਦਕੋਟ ਵੀ ਜਾ ਕੇ ਆਈ ਤੇ ਲੋਕਾਂ ਦਾ ਅਥਾਹ ਪਿਆਰ ਔਰ ਲੋਕ ਆਪ ਮੁਹਾਰੇ ਆ ਰਹੇ ਆ।
ਹਾਂ
ਜਿੱਥੇ ਕੈਂਡੀਡੇਟ ਵੀ ਨਹੀਂ ਮੌਜੂਦ ਹੁੰਦਾ, ਲੋਕ ਆਪਣੇ ਆਪ ਰੋਡ ਸ਼ੋਅ ਕਰ ਰਹੇ ਨੇ। ਸੋ ਮੈਨੂੰ ਲੱਗਦਾ ਇੱਕ ਵਾਰ ਫਿਰ ਜਿਹੜੇ ਪੰਜਾਬ ਦੇ ਲੋਕ ਨੇ, ਸਾਡੀ ਜਿਹੜੀ ਕੌਮ ਹੈ, ਉਹ ਪਲਟਾ ਮਾਰਨ ਦੀ ਤਿਆਰੀ 'ਚ।
ਹਾਂ
ਔਰ ਮੈਨੂੰ ਤਾਂ ਬਹੁਤ ਖੁਸ਼ੀ ਹੈ, ਚਲੋ ਨਤੀਜੇ ਜੋ ਵੀ ਹੋਣਗੇ ਠੀਕ ਹੈ, ਪਰ ਕੌਮ ਇਕੱਤਰ ਹੁੰਦੀ ਨਜ਼ਰ ਆ ਰਹੀ ਹੈ।
ਬਿਲਕੁਲ। ਜਿਵੇਂ ਲੋਕਾਂ ਦਾ ਮੈਂ ਦੇਖ ਰਿਹਾ ਹੈਗਾ ਕਾਫੀ ਜ਼ਿਆਦਾ ਪਿਆਰ ਮਿਲ ਰਿਹਾ ਹੈਗਾ, ਲੋਕ ਘਰਾਂ ਚੋਂ ਬਾਹਰ ਨਿਕਲ ਨਿਕਲ ਸਤਿਕਾਰ ਦੇ ਰਹੇ ਨੇ। ਤੁਹਾਨੂੰ ਕੀ ਲੱਗਦਾ ਫਿਰ ਇਸ ਵਾਰ ਫਤਵਾ ਦੇਣਗੇ ਲੋਕ?
ਇਸ ਗੱਲ ਦੇ ਵਿੱਚ ਮੈਨੂੰ ਲੱਗਦਾ ਕੋਈ ਸ਼ੱਕ ਹੀ ਨਹੀਂ ਹੈਗਾ, ਤੁਹਾਡਾ ਸਵਾਲ ਹੀ ਗਲਤ ਹੋ ਗਿਆ। ਤੁਸੀਂ ਇਹ ਪੁੱਛਣਾ ਸੀ ਵੀ ਜਿੱਤਣ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀਆਂ ਕੀ ਪਲੈਨਿੰਗ ਨੇ ਸੰਗਰੂਰ ਦੇ ਲਈ, ਇਹ ਸਵਾਲ ਪੁੱਛਣਾ ਚਾਹੀਦਾ ਸੀ। ਤੁਸੀਂ ਵੇਖੋ, ਆਪਾਂ ਲੌਂਗੋਵਾਲ ਦੇ ਵਿੱਚ ਇਸ ਵਕਤ ਚੱਲ ਰਹੇ ਹਾਂ ਹਨਾ, ਤੇ ਲੋਕ ਸੜਕਾਂ ਤੇ ਆਏ ਨੇ, ਅਥਾਹ ਪਿਆਰ ਹੈ, ਨਵੀਆਂ ਜੁਆਇਨਿੰਗਸ ਹੋ ਰਹੀਆਂ ਨੇ ਇਸ ਵਕਤ, ਲੋਕ ਅੱਗੇ ਫੁੱਲ ਲੈ ਕੇ ਖੜੇ ਹੋਏ ਨੇ ਤੇ ਮੈਨੂੰ ਤਾਂ ਇਸ ਗੱਲ ਦੇ ਵਿੱਚ ਕੋਈ ਵੀ ਸ਼ੱਕ ਨਹੀਂ ਲੱਗਦਾ। ਔਰ ਬਹੁਤ ਵੱਡੀ ਲੀਡ ਦੇ ਨਾਲ, ਮਤਲਬ ਮੈਨੂੰ ਲੱਗਦਾ ਸੰਗਰੂਰ ਦਾ ਮੁਕਾਬਲਾ ਵੀ ਮੈਂ ਅੱਜ ਵੇਖਿਆ ਜੀ, ਮੈਨੂੰ ਲੱਗਦਾ ਇੱਕ ਤਰਫਾ ਹੀ ਹੋਇਆ ਪਿਆ।
ਬਿਲਕੁਲ। ਜਿਵੇਂ ਇੱਕ ਗੱਲ ਹੋਰ ਕਹਿ ਦਿੱਤੀ ਜਾਂਦੀ, ਕਹਿੰਦੇ ਜਦੋਂ ਆਮ ਆਦਮੀ ਪਾਰਟੀ ਕਹਿੰਦੇ ਭਾਈ ਸੰਗਰੂਰ ਤਾਂ ਸਾਡੀ ਰਾਜਧਾਨੀ ਕਹਿ ਦਿੱਤਾ ਜਾਂਦਾ ਹੈਗਾ, ਵੀ ਇਹਦੇ ਵਿੱਚ ਤਾਂ ਕੋਈ ਹੋਰ ਬੰਦਾ ਆ ਜਾਏ ਮਤਲਬ ਹੀ ਨਹੀਂ ਪੈਂਦਾ। ਤੁਹਾਨੂੰ ਕੀ ਲੱਗਦਾ ਫਿਰ?
ਮੈਨੂੰ ਲੱਗਦਾ ਹੁਣ ਆਮ ਆਦਮੀ ਪਾਰਟੀ ਨੂੰ ਆਪਦੀ ਰਾਜਧਾਨੀ ਬਦਲਣੀ ਪੈਣੀ ਹੈ, ਜਿਹੜੇ ਉਹਨਾਂ ਦੇ ਹਾਲ ਨੇ। ਪਰ ਇਸ ਵਾਰ ਤਾਂ ਇਹ ਰਾਜਧਾਨੀ, ਮੈਂ ਪਿਛਲੀ ਵਾਰ ਵੀ ਇਹ ਗੱਲ ਕਹੀ ਸੀ ਕਿ ਹੁਣ ਇਹ ਰਾਜਧਾਨੀ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਬਣ ਚੁੱਕੀ ਹੈ ਤੇ ਹੁਣ ਇਹ ਰਾਜਧਾਨੀ ਹਮੇਸ਼ਾ ਦੇ ਲਈ ਜਿੰਨਾ ਚਿਰ ਦੁਨੀਆ ਰਹਿਣੀ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਰਹੇਗੀ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।